ਵੀਰੇ, ਕੀ ਨਾਮ ਕੀ ਹੈ ਤੁਹਾਡਾ?
ਉਹ ਭਾਈ ਰਕੇਸ਼ ਕੁਮਾਰ ਮੇਰਾ ਨਾਮ ਹੈ।
ਅੱਛਾ, ਕੀ ਹੋਇਆ ਕੀ ਸੀ ਜੀ?
ਕੋਈ ਪਤਾ ਨਹੀਂ ਲੱਗ ਰਿਹਾ ਭਾਈ, ਪਤਾ ਨਹੀਂ ਲੱਗ ਰਿਹਾ, ਸੰਡਰ ਸੁੰਡਰ ਕੁਛ ਨਹੀਂ ਫਟਿਆ।
ਕਿੰਨੇ ਕਿੰਨਾਂ ਨੂੰ ਚੱਕ ਕੇ ਲਗਾਏ ਹੋ?
ਦੋ ਬੇਟੀਆਂ, ਇੱਕ ਬੇਟਾ ਉਹਨਾਂ ਦਾ।
ਹਾਂ। ਉਹ ਬੇਟੀਆਂ ਕਿਹੜੀਆਂ ਕੰਮ ਕਰਦੀਆਂ ਨੇ?
ਬੇਟੀ ਘਰ ਕੰਮ ਕਰਦੀ ਹੈ ਜੀ।
ਕੰਮ ਤੇ ਬੇਟਾ?
ਬੇਟਾ ਤਾਂ ਉਹ ਖੇਲਦਾ ਵੀ, ਛੋਟਾ ਬੇਟਾ ਇਹਨਾਂ ਦਾ ਛੋਟਾ ਜਿਹਾ।
ਅੱਛਾ, ਇਹ ਕਿਵੇਂ ਹੋਇਆ, ਕਿਵੇਂ ਜਿਹੜਾ ਬਲਾਸਟ ਹੋਇਆ?
ਕੋਈ ਪਤਾ ਨਹੀਂ ਭਾਈ ਅੰਦਰ ਕਿਤੇ ਕੀ ਦਾ ਨੇ ਹੋਇਆ। ਸੰਡਰ ਸੰਡਰ ਨੂੰ ਸਭ ਕੁਝ ਚੈੱਕ ਕਰ ਲਿਆ, ਇਨਵਰਟਰ ਵੀ ਚੈੱਕ ਕਰ ਲਿਆ, ਲੇਕਿਨ ਪਤਾ ਨਹੀਂ ਲੱਗਿਆ ਕੀ ਚੀਜ਼ ਬੱਚੇ ਹੁਣ ਜਿਹੜਾ ਬੇਟਾ ਉਹ ਥੋੜਾ ਸੀਰੀਅਸ ਆ, ਜਿਹੜੀ ਕੁੜੀਆਂ ਉਹ ਠੀਕ ਹੈ ਜੀ।
ਹਾਂ। ਹੁਣ ਬੱਚਿਆਂ ਦੀ ਹਾਲਤ ਕਿਵੇਂ ਹੈ ਸਭ ਤੋਂ ਪਹਿਲਾਂ? ਕੁੜੀਆਂ ਠੀਕ ਹੈ, ਤੇ ਬੇਟੇ ਨੂੰ ਹੁਣ ਕਿੱਥੇ ਰੈਫਰ ਕੀਤਾ ਹੈ?
ਕੁੜੀ ਬੇਟੇ ਨੂੰ ਉੱਥੋਂ ਦਿੱਲੀ ਕਰਨ ਲੱਗੇ ਜੀ। ਹਾਂਜੀ ਹਾਂਜੀ।
ਦਿੱਲੀ। ਤੇ ਬੇਟੀਆਂ ਜਿਹੜੀਆਂ ਉਹ ਕੌਣ ਨੇ?
ਉਹ ਘਰ ਕੰਮ ਕਰਦੀਆਂ ਵਾ ਜੀ, ਪੁਰਾਣੀਆਂ, ਬਹੁਤ ਪੁਰਾਣੀਆਂ।
ਕੰਮ ਕਰਦੀਆਂ ਨੇ। ਤੇ ਏਜ ਕਿੰਨੀ ਕਿੰਨੀ ਇਹਨਾਂ ਦੀ?
ਇੱਕ ਤਾਂ ਇੱਕ ਜਵਾਨ ਹੈਗੀ ਵੀ ਹੋਏਗੀ ਅਠਾਰਾਂ ਸਾਲ ਤੇ ਉੱਨੀ ਸਾਲ ਦੀ, ਇੱਕ ਉਹਦੇ ਨਾਲ ਬਹੁਤ ਛੋਟੀ ਹੈ ਜੀ।
ਜੀ। ਓਕੇ, ਤੇ ਜਿਹੜਾ ਬੇਟਾ ਹੈ?
ਛੋਟੇ ਬੱਚੇ। ਬੇਟਾ ਵੀ ਛੋਟਾ ਹੀ ਹੈ ਇਹਨਾਂ ਦਾ ਜੀ।
ਉਹ ਅੱਛਾ, ਤੇ ਤੁਸੀਂ ਜਦੋਂ ਲੈ ਕੇ ਗਏ, ਥੱਲੇ ਹੋਇਆ ਹਾਦਸਾ ਜਾਂ ਉੱਪਰ ਛੱਤ ਤੇ?
ਇੱਥੇ ਹੀ ਸੀਗਾ ਜੀ। ਅਸੀਂ ਉੱਪਰ ਹੈ, ਛੱਤ ਤੇ ਹੋਇਆ ਵਾ।
ਛੱਤ ਤੇ।
ਹਾਂ, ਛੱਤ ਤੇ ਹੋਇਆ ਹਾਦਸਾ।
ਠੀਕ ਹੈ ਜੀ, ਕਿੱਥੇ ਲੈ ਕੇ ਗਏ ਸੀ ਫਿਰ?
ਹਾਂਜੀ ਹਾਂਜੀ, ਦੀਪ ਤੇ ਲੈ ਗਏ ਸੀਗੇ ਜੀ।
ਓਕੇ।
ਹਾਂਜੀ ਹਾਂਜੀ।
ਕੋਈ ਕੁਝ ਵੀ ਨਹੀਂ ਪਤਾ ਲੱਗਿਆ ਵੀ ਕੀ ਚੀਜ਼ ਹੋਇਆ, ਸਿਲੰਡਰ ਹੋਇਆ, ਲੈਂਟਰ ਹੋਇਆ,
ਨਹੀਂ ਨਹੀਂ, ਕੁਛ ਨਹੀਂ, ਨਹੀਂ, ਸਿਲੰਡਰ ਵੀ ਓਕੇ ਆ।
ਤੇ ਪਰਿਵਾਰਿਕ ਪਰਿਵਾਰਿਕ ਮੈਂਬਰ ਹੈਗੇ ਸੀ ਘਰ?
ਪਰਿਵਾਰੀ ਮੈਂ ਹਾਂਜੀ ਹੈਗੇ ਸੀਗੇ ਜੀ, ਉਹਨਾਂ ਦਾ ਡੈਡੀ ਸੀਗੇ, ਬੇਟਾ ਦਾ।
ਓਕੇ। ਹੂੰ।
ਹਾਂਜੀ, ਭਾਬੀ ਨਹੀਂ ਸੀ, ਭਾਬੀ ਆ ਕੇ ਉਹ ਗੇਟ ਤੇ ਖੜੇ ਸੀ, ਕਿਸੇ ਨੂੰ ਫੋਨ ਕਰਦੇ ਪਏ ਸੀ, ਨਾਲ ਹੀ ਧਮਾਕਾ।
ਤੁਸੀਂ ਇੱਥੇ ਹੀ ਕੰਮ ਕਰਦੇ ਹੋ?
ਹੁਣ ਹਾਲਤ ਕਿਵੇਂ ਆ ਉਹਨਾਂ ਦੀ?
ਮੈਂ ਕੁਟੀ ਕੰਮ ਕਰਦਾ ਜੀ।
ਓਕੇ। ਹੁਣ ਹਾ
ਬਲਾਸਟ ਕਿੰਨਾ ਕੁ ਤੇਜ਼ ਸੀ?
ਪਹਿਲਾਂ ਮੈਂ ਉਹਨਾਂ ਕੋਲ ਕੰਮ ਕਰਦਾ ਸੀ ਪੰਦਰਾਂ ਸਾਲ, ਮੈਂ ਉਹਨਾਂ ਦਾ ਪੁਰਾਣਾ ਡਰਾਈਵਰ ਹਾਂ ਜੀ।
ਹੂੰ।
ਉਹਨਾਂ
ਬਲਾਸਟ ਭਾਜੀ ਕਿੰਨਾ ਕੁ ਤੇਜ਼ ਸੀ?
ਹੁਣ ਹਾਲਤ ਕਿਵੇਂ ਹੈ?
ਇੰਨਾ ਤੇਜ਼ ਸੀ ਵੀ ਮਤਲਬ ਕਿ ਸ਼ੀਸ਼ੇ ਉੱਪਰ ਦੇ ਸਾਰੇ ਟੁੱਟ ਗਏ ਨੇ, ਥੱਲੇ ਦੇ ਵੀ ਸ਼ੀਸ਼ੇ ਟੁੱਟ ਗਏ ਨੇ।
ਹੂੰ। ਹੁਣ ਮੌਕੇ
ਬਿਲਡਿੰਗ ਦਾ ਕਿੰਨਾ ਨੁਕਸਾਨ ਹੋਇਆ ਉਸ ਨੂੰ ਲੈ ਕੇ?
ਕੀ ਕਹਿ ਸਕਦੇ, ਇਹਦਾ ਤਾਂ ਮੈਂ ਦੱਸ ਨਹੀਂ ਸਕਦਾ ਵੀ।
ਹੁਣ ਪੁਲਿਸ ਪਹੁੰਚੀ ਹੈ, ਮਾਮਲੇ ਦੀ ਜਾਂਚ ਕਰ ਰਹੀ ਹੈ।
ਹਾਲਤ ਉਹਨਾਂ ਦੀ ਹਾਲਤ ਕਿਵੇਂ ਹੈ?
ਹਾਂਜੀ, ਜਿਹੜਾ ਬੇਟਾ ਉਹ ਤਾਂ ਠੀਕ ਤਾਂ ਜੀ, ਤੇ ਉਹ ਗੁੜੀਆਂ ਉਹ ਠੀਕ।
ਹਾਲਤ ਕਿਵੇਂ ਉਹਨਾਂ ਦੀ? ਅੱਛਾ ਜੀ।
ਕੋਈ ਪਤਾ ਨਹੀਂ ਲੱਗ ਪਾਇਆ ਬਲਾਸਟ ਹੋਇਆ ਕਦੋਂ?
ਨਹੀਂ, ਕੋਈ ਪਤਾ ਨਹੀਂ ਲੱਗ ਪਾਇਆ ਜੀ।
ਪਤਾ ਹੀ ਨਹੀਂ ਲੱਗਿਆ ਜੀ। ਅਸੀਂ
ਮੈਂ ਕੱਢ ਕੇ ਬੱਚਿਆਂ ਨੂੰ ਜਦੋਂ ਭੇਜਤਾ, ਉਸ ਤੋਂ ਬਾਅਦ ਮੈਂ ਗਿਆ ਉੱਪਰ, ਦੇਖਿਆ ਜਾ ਕੇ, ਮੈਂ ਦੇਖਾ ਸੀ ਵੀ ਕੀ ਚੀਜ਼ ਹੋਈ ਹੈ, ਲੇਕਿਨ ਕੁਛ ਨਜ਼ਰ ਨਹੀਂ ਆਇਆ।
ਮੈਟਰ ਜਿਹੜਾ ਸਾਹਮਣੇ ਆਇਆ।
ਭਾਜੀ ਆਏ ਹਾਂ ਅਸੀਂ ਹੁਣ, ਗੇੜਾ ਦਿੱਤਾ ਉੱਤੇ, ਕੰਚ ਕੁੰਚ ਟੁੱਟੇ ਹੋਏ ਆ
ਜੀ।
ਕਿਹੜੀ ਜਗ੍ਹਾ ਦਾ ਮਾਮਲਾ, ਕੀ ਮਾਮਲਾ ਜੀ?
ਅਲਮਾਰੀ ਦੇ। ਇਹ ਮਾਡਲ ਟਾਊਨ ਡੀ ਬਲੋਕ ਦਾ ਜੀ।
ਸਰ, ਕੀ ਮਾਮਲਾ ਕੀ ਸਾਹਮਣੇ ਆਇਆ?
ਤਫਤੀਸ਼ ਚੱਲ ਰਹੀ ਹੈ, ਦੇਖਦੇ ਪਏ ਆ ਜੀ। ਅਸੀਂ ਵੀ ਹੁਣੇ ਆਏ ਆ, ਹੁਣੇ ਇਨਫੋਰਮੇਸ਼ਨ ਮਿਲੀ ਹੈ ਸਾਨੂੰ ਪੰਜ ਮਿੰਟ ਪਹਿਲਾਂ ਹੀ।
ਕਿਹਾ ਜਾ ਰਿਹਾ ਸਰ ਕੋਈ ਧਮਾਕਾ ਵਗੈਰਾ ਹੋਇਆ?
ਧਮਾਕਾ ਹੋਇਆ ਜੀ ਦਸ ਦੇ ਆਸੇ ਪਾਸੇ ਵਾਲਾ।
ਕਿਸ ਕਿਸ ਚੀਜ਼ ਦਾ ਲੱਗਦਾ ਤੁਹਾਨੂੰ?
ਪਤਾ ਨਹੀਂ ਲੱਗ ਰਿਹਾ ਜੀ, ਹੁਣ ਦੇਖਦੇ ਹਾਂ।
ਕੋਈ ਸਿਲੰਡਰ ਹੈ ਜਾਂ ਕੋਈ ਏਸੀ?
ਨਹੀਂ, ਸਿਲੰਡਰ ਸਾਰੇ ਓਕੇ ਇਹਨਾਂ ਦੇ, ਉਹ ਵੀ ਠੀਕ ਨੇ।
ਏਸੀ ਵਗੈਰਾ ਕੋਈ?
ਜਨਰੇਟਰ ਵੀ ਠੀਕ ਹੈ ਜੀ?
ਹਾਂ, ਜਨਰੇਟਰ ਵੀ ਠੀਕ ਹੈ।
ਇਹ ਹੋਇਆ ਕਿਤੇ ਅੰਦਰ, ਕੋਈ ਰਸੋਈ ਚ ਹੋਇਆ ਜਾਂ ਕਮਰੇ 'ਚ ਹੋਇਆ?
ਨਹੀਂ, ਬਾਹਰ ਹੀ ਹੋਇਆ ਪੌੜੀਆਂ ਦੇ ਕੋਲ।
ਪੌੜੀਆਂ ਦੇ ਵਿੱਚ।
ਹਾਂਜੀ।
ਜ਼ਖਮੀ ਕਿੰਨੇ ਜਣੇ ਨੇ ਜੀ ਇਹਦੇ 'ਚ?
ਪਤਾ ਨਹੀਂ ਜੀ, ਮੈਨੂੰ ਹਜੇ ਪਤਾ ਨਹੀਂ, ਘਰ ਦਾ ਮੈਂਬਰ ਹੈ ਨਹੀਂ ਕੋਈ ਵੀ ਇੱਥੇ, ਸਾਰੇ ਹਸਪੀਟਲ ਗਏ ਹੋਏ ਨੇ।
ਸਰ, ਦੱਸਿਆ ਜਾ ਰਿਹਾ ਕਿ ਇੱਕ ਮੇਡ ਜਾਂ ਕੁਝ ਹੋਰ ਬੱਚੇ।
ਪਤਾ ਕੀ, ਉਹਨਾਂ ਦੇ ਜਿਹੜੇ ਘਰ ਦੇ ਆ ਸਾਰੇ ਹੀ ਉੱਥੇ ਗਏ ਹਸਪੀਟਲ ਲੈ ਕੇ ਬੱਚਿਆਂ ਨੂੰ।
ਜੀ।
ਹਾਂਜੀ।
ਤੁਹਾਨੂੰ ਕੁਝ ਨਜ਼ਰ ਨਹੀਂ ਆਇਆ ਕਿ ਬਲਾਸਟ ਹੋਇਆ ਕਿਸ ਚੀਜ਼ ਦਾ? ਕੁਝ ਵੀ ਨਜ਼ਰ ਨਹੀਂ ਆਇਆ?
ਨਹੀਂ ਪਤਾ ਲੱਗ ਰਿਹਾ ਜੀ, ਨਹੀਂ ਪਤਾ ਲੱਗ ਰਿਹਾ।
ਤੇ ਸਰ, ਹੁਣ ਜਿਵੇਂ ਅੰਦਰ ਆ ਆ ਜਾ ਰਹੇ ਲੋਕ, ਉਹਨਾਂ ਨੂੰ ਤੁਸੀਂ ਰੋ ਤੁਸੀਂ
ਨਹੀਂ, ਮੈਂ ਕੱਢਤੇ ਹੀ ਸਾਰੇ, ਮੈਂ ਮੇਰੇ ਤੋਂ ਪਹਿਲਾਂ ਸੀ, ਮੈਂ ਸਾਰੇ ਬਾਹਰ ਕੱਢਤੇ ਜਿਸੇ ਕਰਕੇ।
ਹਾਂਜੀ, ਉਹਨਾਂ ਨੂੰ ਕੀ ਸਮਝਾਇਆ ਹੁਣ ਤੁਸੀਂ?
ਬੇ ਸਮਝਾਇਆ ਵੀ ਪਤਾ ਨਹੀਂ ਹੁੰਦਾ ਦੁਬਾਰੇ ਕੋਈ ਬਲਾਸਟ ਹੋ ਜਾਏ, ਕੁਛ ਹੋ ਜਾਏ, ਤਾਂ ਪਹਿਲਾਂ ਵੀ ਹੋਇਆ ਵੀ ਕਿਸੇ ਦਾ ਨੁਕਸਾਨ ਨਾ ਹੋ ਜਾਏ।
ਸਰ, ਪਰਿਵਾਰਿਕ ਪਰਿਵਾਰਕ ਮੈਂਬਰਾਂ ਦਾ ਕੁਝ ਕਹਿਣਾ ਹੋਵੇ?
ਕੋਈ ਵੀ ਹੈ ਨਹੀਂ ਜੀ, ਪਰਿਵਾਰ ਵਿੱਚ ਕੋਈ ਵੀ ਹੈ ਨਹੀਂ ਇੱਥੇ।
ਕੋਈ ਇਲੈਕਟ੍ਰੋਨਿਕ ਚੀਜ਼ ਕੋਈ ਇਸ ਤਰ੍ਹਾਂ ਦੀ ਕੋਈ ਨਜ਼ਰ ਆਈ?
ਨਹੀਂ ਪਤਾ ਲੱਗ ਰਿਹਾ ਜੀ, ਅਜੇ ਤਫਤੀਸ਼ ਚੱਲ ਰਹੀ ਹੈ। ਆਪਾਂ ਅ, ਜਿਹੜੀਆਂ ਟੀਮਾਂ ਬੁਲਾ ਰਹੇ ਨੇ, ਜਿਹੜੀਆਂ ਮਾਹਰ ਟੀਮਾਂ ਨੇ ਸਾਡੀਆਂ, ਤੇ ਉਹ ਚੈੱਕ ਕਰ ਰਹੇ।
ਉਸ ਟਾਈਮ ਘਰ 'ਚ ਕਿੰਨੇ ਮੈਂਬਰ ਮੌਜੂਦ ਸੀ?
ਨਹੀਂ ਪਤਾ ਜੀ, ਕੋਈ ਘਰ ਦਾ ਮੈਂਬਰ ਹੀ ਕੋਈ ਨਹੀਂ ਹੈਗਾ ਜੀ।
ਮੇਰੇ ਥੱਲੇ।
ਹਾਂਜੀ।